ਸਤਿ ਸ਼੍ਰੀ ਅਕਾਲ ਜੀ, ਅੱਜ ਕੀ ਬਣਾਵਾਂ ਸਰਵਿਸ ਸੈਂਟਰ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਤੁਹਾਡੀ ਕਿੱਦਾਂ ਹੈਲਪ ਕਰ ਸਕਦੀ ਹਾਂ ਜੀ?
ਹਾਏ ਭੈਣੇ, ਦੱਸੀ ਸਬਜ਼ੀ ਕਿਹੜੀ ਬਣਾਵਾਂ, ਕੁਛ ਨਹੀਂ ਸਮਝ ਆਉਣ ਡਈ।
ਤੁਸੀਂ ਟੈਨਸ਼ਨ ਲਓ, ਇਸੇ ਕਰਕੇ ਅਸੀਂ ਸਰਵਿਸ ਸੈਂਟਰ ਖੋਲ੍ਹਿਆ ਜੀ। ਤੁਸੀਂ ਆਪਣਾ ਨਾਮ ਦੱਸੋ ਮੈਨੂੰ। ਜੀ ਜੀ ਠੀਕ ਹੈ ਜੀ। ਕੱਲ ਬਣਾਏ ਸੀ ਤੁਸੀਂ ਕੱਦੂ, ਤੁਹਾਡਾ ਸਾਰਾ ਟੱਬਰ ਕਰਦਾ ਸੀ ਥੂ ਥੂ। ਇਸ ਕਰਕੇ ਤੁਸੀਂ ਅੱਜ ਬਣਾਓ ਜੀ ਪਨੀਰ ਦੀ ਭੁਰਜੀ, ਤਾਂ ਕਿ ਤੁਹਾਡਾ ਸਾਰਾ ਟੱਬਰ ਕਰੇ ਵਾਹ ਜੀ ਵਾਹ ਜੀ ਵਾਹ ਜੀ। ਜੀ ਜੀ ਸ਼ੁਕਰੀਆ ਜੀ, ਸ਼ੁਕਰੀਆ। ਜਦੋਂ ਦਾ ਸਰਵਿਸ ਸੈਂਟਰ ਖੋਲਿਆ ਮੈਂ ਆਨੀ ਫੋਨ ਤੇ ਫੋਨ, ਉਹ ਫਿਰ ਫੋਨ ਆ ਗਿਆ। ਆ, ਹਾਂਜੀ, ਕੀ ਬਣਾਵਾਂ ਸਰਵਿਸ ਸੈਂਟਰ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਕਿੱਦਾਂ ਹੈਲਪ ਕਰ ਸਕਦੀ ਹਾਂ? ਅੱਛਾ ਜੀ, ਗੈਸਟ ਆ ਰਹੇ ਨੇ ਜੀ। ਕੌਣ ਆ ਰਿਹਾ ਜੀ? ਜੀਜਾ ਜੀ ਆ ਰਹੇ ਨੇ ਜੀ, ਬਹੁਤ ਵਧੀਆ। ਤੁਹਾਡੇ ਆ ਰਹੇ ਨੇ ਜੀਜਾ ਜੀ, ਤੁਸੀਂ ਬਾਜ਼ਾਰੋਂ ਮੰਗਾ ਲਿਓ ਪੀਜ਼ਾ ਜੀ, ਜੇ ਘਰੇ ਬਣਾ ਲਓ ਤੇ ਬਹੁਤ ਵਧੀਆ। ਨਾਲ ਦੇ ਨਾਲ ਤੁਸੀਂ ਇੱਕ ਪਨੀਰ ਦੀ ਸਬਜ਼ੀ ਜ਼ਰੂਰ ਬਣਾ ਲਿਓ, ਕਿਉਂਕਿ ਜੀਜੇ ਪਨੀਰ ਦੀ ਸਬਜ਼ੀ ਪਸੰਦ ਕਰਦੇ ਨੇ, ਤੇ ਜੇ ਉਹ ਨਾਨ ਵੈਜ ਦੇ ਸ਼ੌਕੀਨ ਨੇ ਤੇ ਬਟਰ ਚਿਕਨ ਮੇਰੇ ਹਿਸਾਬ ਨਾਲ ਬਹੁਤ ਵਧੀਆ ਆਪਸ਼ਨ ਰਹੇਗੀ। ਭੈਣੇ, ਮੈਂ ਤੇ ਜਦੋਂ ਸਰਵਿਸ ਸੈਂਟਰ ਖੋਲਿਆ ਨਾ, ਮੇਰੇ ਕੋਲ ਤੇ ਮੈਂ ਨੀ ਫੋਨ ਤੇ ਫੋਨ ਆਉਣ ਡੇ। ਮੈਂ ਕਿਹਾ ਜਨਾਨੀਆਂ ਦਾ ਸਭ ਤੋਂ ਵੱਡਾ ਮਸਲਾ ਹੀ ਇਹ ਸੀ, ਆਹੇ ਅੱਜ ਆ ਬਣਾ ਲਿਆ, ਕੱਲ ਕੀ ਬਣਾ। ਮੈਂ ਕਿਹਾ ਇਹ ਤੇ ਕੰਮ ਹੀ ਬੜਾ ਵਧੀਆ, ਆਪਾਂ ਸਰਵਿਸ ਸੈਂਟਰ ਖੋਲਦੇ, ਨਾਲੇ ਜਨਾਨੀਆਂ ਦੀ ਹੈਲਪ ਹੋ ਜੂ, ਨਾਲੇ ਆਪਣੇ ਕੋਲ ਪੈਸਾ ਹੀ ਪੈਸਾ। ਉਹ ਫੋਨ ਆ ਗਿਆ।